ਚੰਗੇ ਘਰ ਦਾ ਸਰਦਾਰ ਐਕਟਿਵਾ ਚੋਰੀ ਕਰਦਾ ਫੜਿਆ ਗਿਆ। ਐਕਟਿਵਾ ਮਾਲਕ ਨੇ ਦੇਖਦਿਆਂ ਹੀ ਪਾ ਦਿੱਤਾ ਰੌਲਾ, ਕਰ ਲਿਆ ਮੌਕੇ ਤੇ ਹੀ ਕਾਬੂ। ਪਾਰਕਿੰਗ ਵਿੱਚ ਖੜੀ ਐਕਟਿਵਾ ਨੂੰ ਜਾਲੀ ਚਾਬੀ ਲਾ ਕੇ ਭਜਾਉਣ ਦੀ ਕੀਤੀ ਕੋਸ਼ਿਸ਼। ਮਾਮਲਾ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਸਥਿਤ 32 ਸੈਕਟਰ ਦੀ ਪਾਰਕਿੰਗ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਸਰਦਾਰ ਵਿਅਕਤੀ ਜੋ ਕਿ ਦੇਖਣ ਵਿੱਚ ਚੰਗੇ ਘਰ ਦਾ ਨਜ਼ਰ ਆ ਰਿਹਾ, ਉਸਨੇ ਪਾਰਕਿੰਗ ਵਿੱਚ ਖੜੀ ਐਕਟਿਵਾ ਨੂੰ ਜਾਲੀ ਚਾਬੀ ਲਗਾ ਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਐਕਟਿਵਾ ਦੇ ਮਾਲਕ ਮਹਿਲਾ ਨੇ ਦੇਖ ਲਿਆ ਅਤੇ ਰੌਲਾ ਪਾ ਦਿੱਤਾ। ਮੌਕੇ ਤੇ ਮੌਜੂਦ ਲੋਕਾਂ ਨੇ ਪਿੱਛਾ ਕਰਕੇ ਐਕਟਿਵਾ ਚੋਰੀ ਕਰਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰ ਲਿਆ ਅਤੇ ਉਸ ਦੀ ਛਿੱਤਰ ਪਰੇਡ ਵੀ ਕੀਤੀ। ਮੌਕੇ ਤੇ ਖੜੇ ਲੋਕਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ। ਪੁਲਿਸ ਨੇ ਮੌਕੇ ਤੇ ਆ ਕੇ ਉਕਤ ਵਿਅਕਤੀ ਨੂੰ ਥਾਣੇ ਲੈ ਗਏ। ਐਕਟਿਵਾ ਚੋਰੀ ਕਰਨ ਵਾਲੇ ਵਿਅਕਤੀ ਨੇ ਦੱਸਿਆ ਕਿ ਉਸ ਦੀ ਐਕਟਿਵਾ ਵੀ ਕੁਝ ਦਿਨ ਪਹਿਲਾਂ ਚੋਰੀ ਹੋ ਗਈ ਸੀ, ਜਿਸ ਦਾ ਘਾਟਾ ਪੂਰਾ ਕਰਨ ਲਈ ਉਸ ਨੇ ਚੋਰੀ ਦੀ ਕੋਸ਼ਿਸ਼ ਕੀਤੀ ਪਰ ਫੜਿਆ ਗਿਆ। ਉਧਰ ਦੂਜੇ ਪਾਸੇ ਪੁਲਿਸ ਨੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਆਰੋਪੀ ਉੱਪਰ ਬਣਦੀ ਕਾਰਵਾਈ ਕਰਨਗੇ।
ਹਾਂਜੀ, ਕੀ ਨਾਮ ਕੀ ਤੁਹਾਡਾ?
ਸੰਤੋਖ ਸਿੰਘ।
ਕੀ ਮਾਮਲਾ ਹੋਇਆ ਸੀ? ਚੋਰੀ ਕੀਤੀ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ।
ਚੋਰੀ ਕਿ ਇਹਨਾਂ ਦਾ ਸਕੂਟਰ ਲੈ ਕੇ ਮੈਂ ਚੱਲਿਆ ਸੀ, ਚੋਰੀ ਕਹਿ ਲਓ ਇਹਨੂੰ। ਫਿਰ ਇਹ ਜਦੋਂ ਪਿੱਛੇ ਮੈਂ ਦੇਖਿਆ ਲੇਡੀਜ਼ ਆ ਰਹੀਆਂ ਨੇ, ਦੌੜ ਰਹੀਆਂ ਸੀ, ਫਿਰ ਮੈਂ ਇੱਥੇ ਸਾਈਡ ਤੇ ਆਪੇ 'ਚ ਖੜਾ ਕਰਤਾ ਉਹਨੂੰ। ਬਸ।
ਚੰਗਾ ਲੱਗਦਾ ਇਹ ਕੰਮ ਕਰਨਾ, ਚੋਰੀ ਕਰਦੇ ਹੋ ਲੋਕਾਂ ਦੀ?
ਨਹੀਂ, ਮੈਂ ਸ਼ਰਮਿੰਦਾ ਵਾਂ, ਚੋਰੀ ਨਹੀਂ ਕਰਦਾ।
ਨਹੀਂ, ਲੋਕਾਂ ਦੀ ਮਿਹਨਤ ਦੀ ਕਮਾਈ ਆ, ਲੋਕ ਤਿਲ ਤਿਲ ਆਪਣਾ ਜੋੜਦੇ ਆ, ਖੂਨ ਪਸੀਨੇ ਦੀ ਕਮਾਈ ਆ, ਲੋਕ ਜੋੜਦੇ ਆ, ਤੇ ਤੁਸੀਂ ਇੱਕ ਮਿੰਟ ਦੇ ਵਿੱਚ ਜਿਹੜਾ ਡੁਪਲੀਕੇਟ ਚਾਬੀ ਲਾ ਕੇ ਜਿਹੜੀ ਐਕਟਿਵਾ ਲੈ ਜਾਂਦੇ ਹੋ, ਇਹ ਚੰਗੀ ਗੱਲ ਹੈ?
ਇਹ ਮੇਰਾ ਗਲਤ ਗੱਲ ਹੈ।
ਸ਼ਰਮ ਆ ਰਹੀ ਹੈ?
ਬਿਲਕੁਲ ਆ ਰਹੀ ਹੈ, ਬਹੁਤ ਜ਼ਿਆਦਾ ਆ ਰਹੀ ਹੈ।
ਕਿੰਨੀਆਂ ਚੋਰੀਆਂ ਕਰ ਚੁੱਕੇ ਹੋ ਅੱਜ ਤੱਕ?
ਕੋਈ ਵੀ ਨਹੀਂ।
ਪਹਿਲੀ ਚੋਰੀ ਹੈ?
ਪਹਿਲੀ।
ਕਿੱਥੇ ਰਹਿੰਦੇ ਹੋ?
ਮੈਂ ਗਿੱਲਾਂ 'ਚ।
ਕੀ ਨਾਮ ਹੈ?
ਕਿਹਦਾ?
ਨਾਮ ਤੁਹਾਡਾ ਕੀ ਨਾਮ ਹੈ?
ਮੈਂ ਤਾਂ ਦੱਸਣਾ ਪਿਆ, ਸੰਤੋਖ ਸਿੰਘ।
ਹੈਂ?
ਸੰਤੋਖ ਸਿੰਘ।
ਸੰਤੋਖ ਸਿੰਘ।
ਹਾਂਜੀ।
ਅੱਛਾ ਸੰਤੋਖ ਸਿੰਘ ਜੀ, ਇਹ ਪਹਿਲੀ ਤੁਹਾਡੀ ਚੋਰੀ ਹੈ ਜਾਂ ਇਸ ਤੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ?
ਨਹੀਂ, ਇਸ ਤੋਂ ਪਹਿਲੇ ਤਾਂ ਮੈਂ ਜੌਬ ਕਰਦਾ ਕਿਤੇ ਵੀ।
ਅੱਛਾ, ਚੋਰੀ ਕਰਨ ਦੀ ਕੀ ਮਜਬੂਰੀ ਹੋ ਗਈ?
ਹਾਂ, ਉਹ ਮੇਰੀ ਹਾਂ ਮਜਬੂਰੀ ਮਜਬੂਰੀ ਇਹ ਹੋ ਗਈ ਕਿ ਮੈਂ 2 ਦਿਨ ਪਹਿਲੇ ਮੇਰਾ ਐਕਟਿਵਾ ਚੁੱਕਿਆ ਗਿਆ ਗੁਰਦੁਆਰਾ ਫੇਰੂਮਾਨ 'ਚ।
ਤੁਸੀਂ ਕਹਿੰਦੇ ਮੈਂ ਪਹਿਲੀ ਚੋਰੀ ਕੀਤੀ ਹੈ ਜੇ। ਅੱਛਾ ਜੀ,
ਉਹਦੀ ਕਲਿੱਪ ਹੈਗੀ ਹੈ ਮੇਰੇ ਕੋਲ।
ਤੁਸੀਂ ਚੋਰੀ ਦੀ ਰਿਪੋਰਟ ਲਿਖਾਈ ਹੈ?
ਚੋਰੀ ਦੀ ਰਿਪੋਰਟ ਬੇਟੇ ਦੇ ਕੋਲ ਸੀ, ਉਹ ਲਿਖਾਈ ਹੈ। ਬੇਟੇ ਦਾ ਸੀ ਐਕਟਿਵਾ, ਉਹ ਲਿਖਾਈ ਹੋਈ ਹੈ।
ਅੱਛਾ, ਤਾਂ
ਤੇ ਉਹਦੀ ਫੋਟੋ ਵੀ ਜਿਹੜੀ ਹੈ ਨਾ ਕੈਮਰੇ ਵਿੱਚੋਂ ਗੁਰਦੁਆਰਾ ਫੇਰੂਮਾਨ ਚੋਂ, ਪਰਸੋਂ ਮੈਂ ਨਾਲ ਲੈ ਕੇ ਆਇਆ ਆਪਣੇ ਮੋਬਾਈਲ ਵਿੱਚ।
ਪਰਸੋਂ ਮਤਲਬ 1 ਤਰੀਕ ਨੂੰ ਜਿਹੜਾ ਤੁਹਾਡੀ ਐਕਟਿਵਾ ਚੋਰੀ ਹੋ ਗਈ, ਅੱਜ ਤੁਸੀਂ ਸੋਚਿਆ ਮੈਂ ਕਿਸੇ ਦੀ ਚੱਕ ਲਾਂ ਤੇ ਹਿਸਾਬ ਬਰਾਬਰ ਹੈ।
ਹਾਂ ਹਾਂ, ਬਸ ਇਹੋ ਜਿਹਾ ਹੀ ਸੀ ਕੁਝ ਦਿਮਾਗ ਵਿੱਚ।
ਅੱਛਾ,
ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਨਹੀਂ, ਸਿਆਣੇ ਬਿਆਣੇ ਹੋ ਤੁਸੀਂ, ਸਿਆਣੇ ਬਿਆਣੇ ਲੱਗ ਰਹੇ ਹੋ, ਠੀਕ ਹੈ, ਉਮਰ ਵੀ ਤੁਹਾਡੀ ਬਹੁਤ ਆ। ਇਹ ਗੱਲ ਚੰਗੀ ਆ?
ਮੈਂ ਤਾਂ ਕਹਿ ਰਿਹਾ,
ਇਹ ਗੱਲ ਚੰਗੀ ਹੈ ਤੁਹਾਡੀ? ਇੱਕ ਮਿੰਟ।
ਮੈਂ ਕਹਿ ਰਿਹਾ ਬਹੁਤ ਮਾੜੀ ਹੈ, ਮੈਂ ਖੁਦ ਸ਼ਰਮਿੰਦਾ ਵਾਂ।
ਹਾਂਜੀ,
ਮੈਂ ਸ਼ਰਮਿੰਦਾ ਵਾਂ ਕਿ ਬਹੁਤ ਮਾੜੀ ਗੱਲ ਹੈ।
ਨਹੀਂ, ਇਹ ਕਹਿੰਦੇ ਵੀ ਇਹ ਕਾਫੀ ਦੂਰ ਤੋਂ ਤੁਹਾਨੂੰ, ਕਾਫੀ ਤਾਂ ਦੂਰ ਆ ਕੇ ਤੁਹਾਨੂੰ ਕਾਬੂ ਕੀਤਾ ਵਾ, ਸ਼ਰਮਿੰਦਾ ਵਾਲੀ ਕਿਹੜੀ ਗੱਲ ਹੈ?
ਨਹੀਂ, ਦੂਰ
ਜੇ ਫੜੇ ਗਏ ਤੁਸੀਂ ਹੁਣ ਸ਼ਰਮਿੰਦਾ ਤੁਸੀਂ ਦੱਸਦੇ ਮੈਂ ਸ਼ਰਮਿੰਦਾ।
ਫੜੇ ਸਰ ਇਹਨਾਂ ਨੇ ਸਕੂਟਰ ਤੋਂ ਮੈਂ ਇੱਥੇ ਖੜਾ ਕਰਕੇ ਇੱਥੇ ਚਲਾ ਗਿਆ ਸੀ ਪਿੱਛੇ।
ਅੱਛਾ,
ਫਿਰ ਇਹ ਮੇਰੇ ਮਗਰ ਮਗਰ ਉਧਰ ਗਏ ਨੇ ਤੇ ਮੈਂ ਫਿਰ ਨਾਲ ਆ ਗਿਆ।
ਤੇ ਸਜ਼ਾ ਤਾਂ ਮਿਲਣੀ ਚਾਹੀਦੀ ਕਿ ਨਹੀਂ ਚਾਹੀਦੀ?
ਨਹੀਂ, ਮੈਂ ਸ਼ਰਮਿੰਦਾ, ਮੈਂ ਤੇ ਭਾਜੀ ਨੂੰ ਵੀ ਹੱਥ ਜੋੜੀ ਜਾਂਦਾ ਵਾਂ।
ਨਹੀਂ, ਸ਼ਰਮਿੰਦਾ ਤਾਂ ਹੈਗੇ ਆ, ਫਿਰ ਸਜ਼ਾ ਦੇ ਹੱਕਦਾਰ ਹੈਗੇ ਨਾ ਤੁਸੀਂ ਫਿਰ ਕਿਤੇ ਨਾ ਕਿਤੇ।
ਉਹਨੇ ਤਾਂ ਦੇਖੋ ਜੀ, ਇਹ ਤਾਂ ਜਿਹੜਾ ਆਫੈਂਸ ਹੀ ਹੈ ਨਾ, ਮੈਂ ਹੁਣ ਕੀ ਕਵਾਂਗਾ, ਹੁਣ ਇਹਦੀ ਸਜ਼ਾ ਤਾਂ ਹੋਣੀ ਚਾਹੀਦੀ, ਬਟ ਮੈਂ ਸ਼ਰਮਿੰਦਾ ਵਾਂ, ਮੈਨੂੰ ਮਾਫ ਕਰ ਦਿਓ ਤੇ ਜ਼ਿਆਦਾ ਚੰਗਾ।
ਰਮਨਦੀਪ ਕੌਰ।
ਕੀ ਗੱਲ ਹੋਈ ਹੈ ਜੀ ਅੱਜ ਇੱਥੇ ਹੰਗਾਮਾ ਹੋਇਆ?
ਅਸੀਂ ਰੇਨ ਇੰਟਰਨੈਸ਼ਨਲ ਦੇ ਸਟੂਡੈਂਟ ਆ। ਅਸੀਂ ਉੱਥੇ ਬਾਹਰ ਖੜੇ ਸੀ, ਲੰਚ ਕਰਕੇ ਆ ਕੇ ਸਾਡੀ ਕਲਾਸ ਖਤਮ ਹੋ ਗਈ, ਅਸੀਂ ਘਰ ਜਾਣ ਲਈ ਨੀਚੇ ਆਏ ਸੀ। ਉੱਥੇ ਆਪਾਂ ਸਾਰੇ ਬੱਚੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਸੀ। ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ ਐਕਟਿਵਾ ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ ਐਕਟਿਵਾ ਲੈ ਕੇ ਭੱਜਣ ਲੱਗੇ। ਤੇ ਮਗਰੋਂ ਮੈਂ ਆਵਾਜ਼ਾਂ ਮਾਰੀ, ਅੰਕਲ ਮੇਰੀ ਐਕਟਿਵਾ, ਮੇਰੀ ਐਕਟਿਵਾ। ਇਹਨਾਂ ਨੇ ਪਿੱਛੇ ਮੁੜ ਕੇ ਕੁਝ ਨਹੀਂ ਵੇਖਿਆ, ਸੁਣਿਆ ਹੀ ਨਹੀਂ ਆ।
ਇਹ ਜਿਹੜਾ ਮਾਮਲਾ ਹੋਇਆ ਕਿੱਥੇ ਹੈ ਤਕਰੀਬਨ? ਇੱਥੇ ਹੋਇਆ ਜਾਂ
ਇੱਥੇ ਮੂਹਰੇ ਵਾਲੀ ਮਾਰਕੀਟ ਦੇ ਵਿੱਚ, ਇੰਸਟੀਚਿਊਟ ਦੇ ਬਿਲਕੁਲ ਨੀਚੇ।
ਅੱਛਾ ਜੀ।
ਔਰ ਲੈ ਕੇ ਮਗਰ ਭੱਜੇ। ਅਸੀਂ ਕਿਸੇ ਸਟੂਡੈਂਟ ਦੀ ਐਕਟਿਵਾ ਮੰਗੀ, ਮਗਰ ਲੈ ਕੇ ਇਹਨਾਂ ਦਾ ਪਿੱਛਾ ਕੀਤਾ। ਜਦ ਇਹਨਾਂ ਨੇ ਦੇਖਿਆ ਵੀ ਮੇਰੇ ਪਿੱਛੇ ਉਹ ਆ ਰਹੇ ਨੇ, ਫਿਰ ਇਹਨਾਂ ਨੇ ਇੱਥੇ ਐਕਟਿਵਾ ਰੋਕੀ ਤੇ ਇੱਥੋਂ ਪਿੱਛੇ ਨੂੰ ਭੱਜ ਗਏ। ਉੱਥੇ ਅਸੀਂ ਆਵਾਜ਼ਾਂ ਮਾਰੀਆਂ, ਚੋਰ ਚੋਰ ਚੋਰ, ਜਾਨੋ ਵੀਰ ਜੀ ਹੋਣੀ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਫੜੇ ਨਹੀਂ ਫਿਰ ਇਹ। ਔਰ ਪੁਲਿਸ ਨੂੰ ਇੱਕ ਘੰਟੇ ਤੋਂ ਉੱਪਰ ਹੋ ਚੱਲਿਆ ਕਾਲ ਕੀਤੀ ਨੂੰ, ਹਾਲੇ ਤੱਕ ਪੁਲਿਸ ਆਈ ਨਹੀਂ ਹੈ।
ਕਿਹੜਾ ਥਾਣਾ ਲੱਗਦਾ ਇੱਥੇ ਨੇੜੇ?
ਮੋਤੀ ਮਹਿਲ ਕਿਹੜਾ 7 ਨੰਬਰ ਇੱਥੇ ਹੀ ਲੱਗਦਾ। ਮੈਂ ਤਾਂ ਵੈਸੇ ਕੁਹਾੜੇ ਤੋਂ ਆ, ਮੈਨੂੰ ਇੱਥੇ ਤਾਂ ਪਤਾ ਨਹੀਂ ਹੈ ਵੀ ਕਿਹੜੀ ਚੌਂਕੀ ਲੱਗਦੀ ਆਪਾਂ, ਪਰ 100 ਨੰਬਰ ਤੇ ਕਾਲ ਕੀਤੀ ਸੀ। ਉਹ ਕਹਿ ਰਹੇ ਸੀ ਭੇਜ ਰਹੇ ਹਾਂ, ਤਿੰਨ ਚਾਰ ਵਾਰ ਕਾਲ ਕਰਤੀ, ਹਾਲੇ ਤੱਕ ਕੋਈ ਨਹੀਂ ਆਇਆ। ਹੁਣ ਇਹ ਕਹਿੰਦੇ ਮੇਰੀ ਮਜਬੂਰੀ ਸੀਗੀ ਚੋਰੀ ਕਰਨਾ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਸੀ।
ਪਰਚਾ ਦੇ ਦੇਣਗੇ।
ਹਾਂਜੀ।
ਕਿੰਨਾ ਨੰਬਰ ਤੇ ਲੈ ਕੇ ਜਾ ਰਹੇ? 7 ਨੰਬਰ।
ਕਿੱਥੇ ਲੈ ਕੇ ਜਾ ਰਹੇ ਹੋ?
7 ਨੰਬਰ, ਸਾਡਾ ਵੀ ਬਾਈਕ ਚੱਕਿਆ ਗਿਆ ਸੀ ਨਾ।
ਕਿੱਥੇ ਲੈ ਕੇ ਜਾ ਰਹੇ ਹੋ?
7 ਨੰਬਰ, 7
7 ਨੰਬਰ ਥਾਣੇ ਤੋਂ ਆਏ ਹੋ। ਕੀ ਨਾਮ ਕੀ ਤੁਹਾਡਾ ਬਾਈ?
ਮੇਰਾ ਨਾਮ ਸੁਖਵਿੰਦਰ ਸਿੰਘ।
ਕੀ ਕਾਰਵਾਈ ਕੀ ਕੀਤੀ ਜਾਊ ਇਸ ਚੋਰ ਤੇ?
ਵੈਰੀਫਾਈ ਕਰਦੇ ਜੀ, ਫਿਰ ਦੇਖਦੇ ਹਾਂ।
ਵੈਰੀਫਾਈ ਕਰੋਗੇ?
ਹਾਂਜੀ।
ਨਹੀਂ, ਵੈਰੀਫਾਈ ਤਾਂ ਹੋ ਗਿਆ, ਚੋਰ ਤਾਂ ਆਪ ਮੰਨਦਾ ਪਿਆ ਕਿ ਮੈਂ ਚੋਰੀ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਹਜੇ ਵੀ ਵੈਰੀਫਾਈ ਕਰੋਗੇ ਜੀ?
ਭੇਜੋ।
ਸੋ ਇਹ ਦੇਖ ਲਓ ਜੀ, ਇਹ ਨੇ ਪੁਲਿਸ ਦੇ ਮੁਲਾਜ਼ਮ ਆਏ ਸੀਗੇ ਤੇ ਚੋਰ ਆਪਣੇ ਜਿਹੜਾ ਖੁਦ ਮੰਨ ਰਿਹਾ ਕਿ ਮੈਂ ਚੋਰੀ ਕੀਤੀ ਹੈ, ਲੇਕਿਨ ਹਜੇ ਵੀ ਜਿਹੜਾ ਪੁਲਿਸ ਵੱਲੋਂ ਇਹ ਕਹਿੰਦੇ ਕਿ ਹਜੇ ਅਸੀਂ ਵਾਰੀ ਵੈਰੀਫਾਈ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਬਣਦੀ ਕਾਰਵਾਈ ਉਹ ਕਰਾਂਗੇ।